ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਲਗਾਤਾਰ ਨੌਜਵਾਨਾਂ ਨੂੰ Deport ਕੀਤਾ ਜਾ ਰਿਹਾ ਹੈ। ਦੂਜੇ ਪਾਸੇ ਕਈ ਹੋਰ ਮਸਲੇ ਵੀ ਨੇ ਪੰਜਾਬ ਦੇ, ਜਿਹਦੇ ਵਿੱਚ ਕਿਸਾਨਾਂ ਦੇ ਮਸਲੇ ਨੇ ਤੇ ਇੱਕ ਨਸ਼ੇ ਦਾ ਕਹਿਰ ਵੀ ਢਹਿੰਦਾ ਹੋਇਆ ਨਜ਼ਰ ਆ ਰਿਹਾ ਹੈ। ਪਰ ਇਹਨਾਂ ਸਾਰੇ ਮੁੱਦਿਆਂ ਨੂੰ ਹੱਲ ਕਰਨ ਵਾਸਤੇ, ਨੌਜਵਾਨਾਂ ਨੂੰ ਸਮਝਾਉਣ ਵਾਸਤੇ ਇੱਕ ਨਵੀਂ ਪਾਲਿਸੀ ਦੇ ਉੱਤੇ ਪੰਜਾਬ ਸਰਕਾਰ ਕੰਮ ਕਰਦੀ ਹੋਈ ਨਜ਼ਰ ਆ ਰਹੀ ਹੈ। Dr. Balbir singh ਹੋਰਾਂ ਨੇ ਇਹਦੀ ਜਾਣਕਾਰੀ ਸਾਂਝੀ ਕੀਤੀ ਹੈ। Dr. Balbir singh ਕਹਿੰਦੇ ਨੇ ਕਿ ਅਸੀਂ ਵਿਚਾਰਾਂ ਕਰ ਰਹੇ ਹਾਂ ਵੱਖ-ਵੱਖ ਮਾਹਰਾਂ ਦੇ ਨਾਲ, ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਦੇ ਨਾਲ ਕਿ ਮੈਂਟਲ ਹੈਲਥ ਦੇ ਉੱਤੇ ਕੀ ਕੁਝ ਹੋਣਾ ਚਾਹੀਦਾ ਹੈ, ਜਿਹੜੀ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ ਦੇ ਵਿੱਚੋਂ ਬਾਹਰ ਕੱਢਣ ਲਈ ਲਾਹੇਵੰਦ ਸਿੱਧ ਹੋ ਸਕਦੀ ਹੈ। ਇਸ ਪਾਲਿਸੀ ਦੇ ਉੱਤੇ ਹੀ ਕੰਮ ਚੱਲ ਰਿਹਾ ਹੈ। ਖਾਸ ਕਰ ਕਈ ਲੋਕ ਆਪਣੀ ਜੀਵਨ ਲੀਲਾ ਸਮਾਪਤ ਕਰ ਲੈਂਦੇ ਨੇ, ਉਹਨਾਂ ਬਾਰੇ ਵੀ ਇਹਦੇ ਉੱਤੇ ਚਰਚਾ ਹੋਵੇਗੀ। ਤੇ ਇਸ ਤੋਂ ਇਲਾਵਾ ਜਿਹੜੇ ਨੌਜਵਾਨ Deport ਹੋ ਕੇ ਵਾਪਸ ਆ ਰਹੇ ਨੇ, ਉਹ ਵਿਦੇਸ਼ ਤੋਂ ਵੀ ਡਿਪਰੈਸ ਨੇ, ਇੱਥੇ ਆ ਕੇ ਵੀ ਕੰਮਕਾਜ ਲੱਭਣਾ ਮੁਸ਼ਕਲ ਆ। ਤਾਂ Dr. Balbir singh ਹੋਰਾਂ ਦਾ ਕਹਿਣਾ ਹੈ ਕਿ ਇਹ ਪਾਲਿਸੀ ਉਹਨਾਂ ਵਾਸਤੇ ਵੀ ਸਹਾਇਕ ਸਿੱਧ ਹੋਵੇਗੀ। ਮੈਂਟਲ ਹੈਲਥ ਦੇ ਉੱਤੇ ਹੁਣ ਅਸੀਂ ਕੰਮ ਕਰਾਂਗੇ।
ਅੱਜ ਅਸੀਂ ਅ, ਜਿਹੜੇ ਸਟੇਕ ਹੋਲਡਰ ਆ ਸਾਰੇ ਜਿੰਨੇ ਵੀ ਉਹ, ਚਾਹੇ ਉਹ ਮਿਨਿਸਟਰ ਹੋਵੇ, ਸੈਕਟਰੀ, ਐਡਮਿਨਿਸਟ੍ਰੇਟਰ, ਸੈਕਟਰੀ, ਸਾਰੇ ਡਿਪਾਰਟਮੈਂਟ ਦੇ ਜਿਹੜੇ ਸਾਡੇ ਅਫਸਰ ਸਾਹਿਬਾਨ ਆ, ਜਿੰਨੇ ਵੀ ਡਰੱਗ ਐਡਿਕਸ਼ਨ ਨਾਲ, ਮੈਂਟਲ ਹੈਲਥ ਨਾਲ ਡੀਲ ਕਰਦੇ, ਔਰ ਪੀਜੀਆਈ ਤੋਂ ਔਰ ਆਲ ਇੰਡੀਆ ਇੰਸਟੀਚਿਊਟ ਤੋਂ ਐਕਸਪਰਟਸ, ਪੰਜਾਬ ਦੇ ਜਿਹੜੇ ਪ੍ਰਾਈਵੇਟ ਪ੍ਰੈਕਟੀਸ਼ਨਰਸ ਆ, ਸਮਾਜ ਭਲਾਈ ਦਫ਼ਤਰ ਤੋਂ, ਪੁਲਿਸ ਤੋਂ ਔਰ ਜਿੰਨੇ ਐਨਜੀਓਜ਼ ਦੇ ਹੈਗੇ ਆ, ਉਹਨਾਂ ਨੂੰ ਸਾਰਿਆਂ ਦਾ ਅਸੀਂ ਇੱਕ ਬ੍ਰੇਨ ਸਟਾਰਮਿੰਗ ਸੈਸ਼ਨ, ਸਿੰਪੋਜ਼ੀਅਮ ਇੱਕ ਦਿਨ ਦਾ ਅਸੀਂ ਰੱਖਿਆ ਹੈਗਾ, ਜਿਹਦੇ ਵਿੱਚ ਉਹ ਪੰਜਾਬ ਦੇ ਜਿੰਨੇ ਵੀ ਮੈਂਟਲ ਹੈਲਥ ਦੇ ਇਸ਼ੂ ਆ, ਚਾਹੇ ਡਰੱਗ ਐਡਿਕਸ਼ਨ ਦੀ ਪ੍ਰੋਬਲਮ ਹੋਵੇ, ਕਿਸਾਨਾਂ ਦੇ ਵਿੱਚ ਸੁਸਾਈਡ ਦਾ ਮਸਲਾ ਹੋਵੇ, ਸਟੂਡੈਂਟਸ ਦੇ ਵਿੱਚ ਸੁਸਾਈਡ ਦਾ ਮਸਲਾ ਹੋਵੇ, ਜਿਸ ਤਰ੍ਹਾਂ ਸਾਡੇ ਹੁਣ ਬੰਦੇ Deport ਹੋ ਕੇ ਆ ਰਹੇ ਆ, ਉਹਨਾਂ ਦੇ ਵਿੱਚ ਜਿਹੜੇ ਸਾਈਕੋਲੋਜੀਕਲ, ਉਹਨਾਂ ਦੇ ਡਿਪਰੈਸ਼ਨ ਸਾਰੀ ਜਿਹੜੀ ਉਹਨਾਂ ਉਹਨਾਂ ਦੇ ਨਾਲ ਕਿੱਦਾਂ ਡੀਲ ਕਰਨਾ, ਇਹ ਸਾਰੀਆਂ ਪ੍ਰੋਬਲਮ ਦੇ ਡੀਲ ਕਰਨ ਵਾਸਤੇ ਅਸੀਂ ਇੱਕ ਮੈਂਟਲ ਹੈਲਥ ਪਾਲਿਸੀ ਜਿਹੜੀ ਆ ਪੰਜਾਬ ਦੀ ਬਣਾਉਣ ਜਾ ਰਹੇ ਆ। ਤੇ ਅੱਜ ਅਸੀਂ ਜਿਹੜੇ ਸਿਹਤ ਮਹਿਕਮੇ ਨਾਲ ਸੰਬੰਧਿਤ ਜਾਂ ਐਨਜੀਓਜ਼ ਜਾਂ ਜਿਹੜੇ ਐਕਸਪਰਟਸ ਆ ਜਾਂ ਜਿਹੜਾ ਮਹਿਕਮਾ ਹੈਗਾ, ਉਹਨਾਂ ਦੇ ਸਾਰੇ ਸਾਰੇ ਜਣੇ ਡਿਸਕਸ਼ਨ ਕਰ ਰਹੇ ਆ। ਇਸ ਤੋਂ ਬਾਅਦ ਅਸੀਂ ਜਿਹੜਾ ਐਜੂਕੇਸ਼ਨ ਡਿਪਾਰਟਮੈਂਟ ਹੈ, ਸਿੱਖਿਆ ਦਾ ਮਹਿਕਮਾ ਹੈਗਾ, ਸਮਾਜ ਭਲਾਈ ਦਾ ਮਹਿਕਮਾ ਹੈਗਾ, ਵੱਡੀਆਂ ਵੱਡੀਆਂ ਐਨਜੀਓਜ਼ ਹੈਗੀਆਂ, ਉਹ ਸਾਰੇ ਉਹਨਾਂ ਦੇ ਨਾਲ ਵੀ ਅਸੀਂ ਡਿਸਕਸ਼ਨ ਕਰਾਂਗੇ ਔਰ ਉਸ ਤੋਂ ਬਾਅਦ ਇੱਕ ਪਾਲਿਸੀ ਲੈ ਕੇ ਆਵਾਂਗੇ। ਉਸ ਤੋਂ ਬਾਅਦ ਇਹ ਅਸੈਂਬਲੀ ਵਿੱਚ ਆਏਗਾ, ਮਾਨਯੋਗ ਮੁੱਖ ਮੰਤਰੀ ਸਾਹਿਬ ਕੋਲ ਜਾਏਗਾ ਕੈਬਨਿਟ ਅਪਰੂਵਲ ਵਾਸਤੇ, ਤੇ ਇੱਕ ਮੈਂਟਲ ਹੈਲਥ ਪਾਲਿਸੀ ਲੈ ਕੇ ਜਾਵਾਂਗੇ, ਜਿਹਦੇ ਨਾਲ ਕਿ ਅਸੀਂ ਪੰਜਾਬ ਦੇ ਬੱਚੇ ਜਿਹੜੇ ਸਾਡੇ ਨਸ਼ਿਆਂ ਦੇ ਵਿੱਚ ਜਾ ਰਹੇ ਆ ਕਿਸੇ ਵਜ੍ਹਾ ਨਾਲ, ਉਹਦੇ ਕਾਰਨ ਕੀ ਹੈ, ਉਹਦਾ ਹੱਲ ਕੀ ਹੈ, ਉਹਦਾ ਉਹਦਾ ਹੱਲ ਦਿਆਂਗੇ ਔਰ ਇੱਕ ਨਵੀਂ ਪਾਲਿਸੀ ਲੈ ਕੇ ਆਵਾਂਗੇ। ਸੁਸਾਈਡਸ ਬੰਦ ਕਰਾਉਣ ਵਾਸਤੇ ਪਾਲਿਸੀ ਲੈ ਕੇ ਆਵਾਂਗੇ। ਬੱਚਿਆਂ ਦੇ ਵਿੱਚ ਐਡਿਕਸ਼ਨ ਨਾ ਹੋਵੇ ਤਾਂ ਕਿ ਹੋਰ ਬੱਚੇ ਨਸ਼ਿਆਂ ਦੇ ਵਿੱਚ ਨਾ ਜਾਣ, ਉਹਦੇ ਵਾਸਤੇ ਇੱਕ ਪਾਲਿਸੀ ਲੈ ਕੇ ਆਵਾਂਗੇ। ਤੇ ਇਹ ਸਾਡਾ ਇੱਕ ਉਪਰਾਲਾ ਹੈਗਾ ਤੇ ਮੈਂ ਉਮੀਦ ਕਰਦਾ ਕਿ ਇਹਦੇ ਵਿੱਚ ਸਾਰੇ ਜਣੇ ਆਪਣਾ ਆਪਣਾ ਯੋਗਦਾਨ ਪਾਉਣਗੇ ਤੇ ਆਪਾਂ ਪੰਜਾਬ ਨੂੰ, ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦੇ ਆ, ਰੰਗਲਾ ਪੰਜਾਬ ਬਣਾਉਣ ਵਿੱਚ ਕਾਮਯਾਬ ਹੋਵਾਂਗੇ। ਬਹੁਤ ਬਹੁਤ ਧੰਨਵਾਦ।
ਜ਼ਿਕਰਯੋਗ ਹੈ ਕਿ ਇਸ ਨੂੰ ਲੈ ਕੇ ਇੱਕ ਮੀਟਿੰਗ ਵੀ ਕੀਤੀ ਗਈ ਹੈ, ਜਿਹਦੇ ਵਿੱਚ Dr. Balbir singh ਵੀ ਮੌਜੂਦ ਸੀਗੇ ਤੇ ਹੋਰ ਵੀ ਅਧਿਕਾਰੀ ਤੇ ਕਈ ਆਗੂ, ਮੈਂਬਰ ਵੀ ਮੌਜੂਦ ਸੀਗੇ ਤੇ ਮੈਂਟਲ ਹੈਲਥ ਦੇ ਉੱਤੇ ਹੁਣ ਜਲਦ ਹੀ ਪੰਜਾਬ ਦੇ ਵਿੱਚ ਇੱਕ ਨਵੀਂ ਪਾਲਿਸੀ ਬਣ ਸਕਦੀ ਹੈ, ਤਾਂ ਜੋ ਜਿਹੜੇ ਲੋਕ ਗਲਤ ਰਾਹ ਤੇ ਚਲੇ ਜਾਂਦੇ ਨੇ ਉਹਨਾਂ ਨੂੰ ਸੁਧਾਰਿਆ ਜਾ ਸਕੇ, ਜਾਂ ਜਿਹਦੇ ਮਨ ਦੇ ਵਿੱਚ ਕੋਈ ਅਜਿਹਾ ਖਿਆਲ ਆਉਂਦਾ ਕਿ ਆਪਣੀ ਜੀਵਨ ਲੀਲਾ ਹੀ ਖਤਮ ਕਰਨੀ ਚਾਹੁੰਦਾ ਹੈ ਤਾਂ ਉਹਨਾਂ ਬਾਰੇ ਵੀ ਕੋਈ ਨਾ ਕੋਈ ਚਰਚਾ ਛੇੜੀ ਜਾ ਸਕੇ, ਉਹਨਾਂ ਨੂੰ ਸਹੀ ਟਰੈਕ ਦੇ ਉੱਤੇ ਲਿਆਂਦਾ ਜਾ ਸਕੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।